ਦੋਸਤੋ, ਜਿਵੇਂ ਅੱਜ ਕੱਲ੍ਹ ਬੱਚੇ ਬਹੁਤ ਚਿੜਚਿੜੇ ਹੋ ਰਹੇ ਨੇ, ਜਿੱਦੀ ਹੋ ਰਹੇ ਨੇ, ਉਹਨਾਂ ਦਾ ਸੁਭਾਅ ਖਰਾਬ ਹੋ ਰਿਹਾ, ਗੁੱਸਾ ਕਰਦੇ ਨੇ, ਉਹਦੇ ਇਹ ਕੋਈ ਬਿਮਾਰੀ ਆ ਕਿ ਉਹ ਵੈਸੇ ਹੀ ਐਵੇਂ ਕਰਦੇ ਆ, ਉਹਨਾਂ ਦੀ ਪ੍ਰਵਿਰਤੀ ਆ? ਇਹ ਸਭ ਕਾਸੇ ਦੀ ਜਾਣਕਾਰੀ ਅੱਜ ਸਾਡੇ ਨਾਲ ਨੇ ਡਾਕਟਰ ਪ੍ਰਿਤਪਾਲ ਜੀ, ਜੋ Baba Farid centre for special children ਚਲਾ ਰਹੇ ਨੇ, ਉਹ ਦੇਣਗੇ। ਵੀਰ ਜੀ, ਕੀ ਕਾਰਨ ਆ ਇਹਦਾ? ਤੁਸੀਂ ਕੀ ਕਾਰਨ ਸਮਝਦੇ ਹੋ ਬੱਚਿਆਂ ਨੂੰ ਇਹ ਕੋਈ ਬਿਮਾਰੀ ਆ ਕਿ ਵੈਸੇ ਸੁਭਾਅ ਵਿੱਚ ਹੀ ਹੁੰਦਾ?
ਦੇਖੋ, ਇਹਦੇ 'ਚ ਆਪਾਂ ਨੂੰ ਪਹਿਲਾਂ ਬਿਮਾਰੀ ਜਾਂ ਸੁਭਾਅ ਦੇ ਵਿੱਚ ਸਮਝਣ ਤੋਂ ਪਹਿਲਾਂ ਇਹ ਦੇਖਣਾ ਚਾਹੀਦਾ ਕਿ ਬੱਚੇ ਦੀ ਜਿਹੜੀ ਫਾਊਂਡੇਸ਼ਨ ਹੈ, ਬੱਚੇ ਦੀ ਜਿਹੜੀ ਨੀਂਹ ਰੱਖੀ ਜਾ ਰਹੀ ਹੈ, ਉਹ ਕਿਸ ਮਾਹੌਲ 'ਚ ਰੱਖੀ ਜਾ ਰਹੀ ਹੈ।
ਜੀ ਜੀ।
ਫਿਲਹਾਲ ਜਿਹੜੇ ਬੱਚਿਆਂ ਦੀ ਸਾਡਾ ਨਿਊ ਐਜੂਕੇਸ਼ਨ ਸਿਸਟਮ ਜਿਹੜਾ ਆਇਆ ਪਿਛਲੇ ਦਸਾਂ ਕੁ ਸਾਲਾਂ ਦੇ ਵਿੱਚ, ਜਿਹੜਾ ਇੱਕਦਮ ਤਬਦੀਲੀਆਂ ਆਈਆਂ।
ਜੀ ਜੀ ਜੀ।
ਦੂਸਰਾ ਜਿਹੜਾ ਪਰਿਵਾਰ ਸੀਗਾ ਪਹਿਲਾਂ ਨਿਊਕਲੀਅਰ, ਪਹਿਲਾਂ ਵੱਡੀਆਂ ਫੈਮਲੀਆਂ ਸੀਗੀਆਂ, ਜੁਆਇੰਟ ਫੈਮਲੀਆਂ ਸੀ, ਉਹ 'ਚ ਇੱਕਦਮ ਨਿਊਕਲੀਅਰ ਫੈਮਲੀਜ਼ ਆਈਆਂ।
ਜੀ।
ਤੀਸਰਾ ਸਟ੍ਰੈਸ, ਜਿਹੜੀਆਂ ਮਦਰਸ ਜਿਹੜੀਆਂ ਇਹਨਾਂ ਨੂੰ ਸਟ੍ਰੈਸ ਸੀਗਾ, ਡਿਊਰਿੰਗ ਪ੍ਰੈਗਨੈਂਸੀ ਸਟ੍ਰੈਸ ਹੈ, ਓਵਰਆਲ ਘਰ ਦੇ ਵਿੱਚ ਵੀ ਮਾਹੌਲ ਜਿਹੜਾ ਸਟ੍ਰੈਸ ਦਾ ਰਹਿ ਰਿਹਾ, ਕਿਉਂਕਿ ਇਸ ਸਮੇਂ ਮੈਟਰ ਆਫ ਸਰਵਾਈਵਲ ਹੈ ਹਰ ਇੱਕ ਵਿਅਕਤੀ ਦੇ ਲਈ।
ਹਾਂਜੀ। ਜੀ।
ਇਹ ਸਾਰੇ ਕੰਬੀਨੇਸ਼ਨ ਫੈਕਟਰ ਹੁੰਦੇ ਜਿਹੜੇ ਨਵੀਂ ਚੀਜ਼ ਉੱਗ ਰਹੀ ਹੁੰਦੀ ਹੈ, ਕੋਈ ਵੀ ਚੀਜ਼, ਮੰਨ ਲਓ ਕੋਈ ਇੱਕ ਪੌਦਾ ਵੀ ਘਰੇ ਉੱਗ ਰਿਹਾ ਹਨਾ, ਉਗਾ ਰਹੇ ਹੋ ਤੁਸੀਂ, ਤਾਂ ਉਹਦੇ ਸਾਰੇ ਇਨਵਾਇਰਮੈਂਟਲ ਫੈਕਟਰ ਤੁਸੀਂ ਨਾਲ ਕੈਚ ਕਰਦੇ ਹੋ, ਇਹਨੂੰ ਪਾਣੀ ਕਿੰਨਾ ਦਿੱਤਾ, ਉਹਨੂੰ ਫੂਡ, ਉਹਨੂੰ ਨਿਊਟ੍ਰੀਸ਼ਨ ਕਿੰਨਾ ਦੇ ਰਹੇ ਹੋ, ਉਹਨੂੰ ਧੁੱਪ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਛਾਂ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਉਹ ਸਾਰੀਆਂ ਚੀਜ਼ਾਂ ਉੱਥੇ ਮੈਟਰ ਕਰਦੀਆਂ ਨੇ।
ਜੀ ਜੀ।
ਸੇਮ ਇਸ ਬੱਚੇ ਦੇ ਵਿੱਚ ਵੀ ਉਹੀ ਉਹੀ ਕਹਾਣੀ ਹੁੰਦੀ ਹੈ।
ਜੀ। ਹਾਂਜੀ।
ਜੇ ਤੁਸੀਂ ਐਨਾਲਿਸਿਸ ਕਰਦੇ ਹੋ ਵੀ ਬੱਚਾ ਸਾਡਾ ਪਹਿਲਾਂ ਇਸ ਤਰ੍ਹਾਂ ਮਾਹੌਲ ਨਹੀਂ ਹੁੰਦੇ ਸੀ, ਹੁਣ ਕਿਵੇਂ ਹੋ ਗਏ, ਜਾਂ ਕਈ ਲੋਕ ਕਹਿਣਗੇ ਪਹਿਲਾਂ ਹਾਲਾਂਕਿ ਕੁੱਟ ਕੇ ਵੀ ਜ਼ਿਆਦਾ ਰੱਖਦੇ ਸੀ ਬੱਚਿਆਂ ਨੂੰ, ਕੁੱਟਦੇ ਵੀ ਜ਼ਿਆਦਾ ਸੀ, ਲੇਕਿਨ ਕੁੱਟ ਦੇ ਨਾਲ ਨਾਲ ਇਹ ਹੁੰਦਾ ਸੀ ਕਿ ਪਹਿਲਾਂ ਬੱਚੇ ਇੱਕ ਥਾਂ ਕੁੱਟ ਖਾ ਲਈ, ਨਾਲ ਦਾਦੀ ਬੈਠੀ, ਦਾਦੀ ਉਸ ਨੂੰ ਨਾਲ ਬਰਾ ਵੀ ਲੈਂਦੀ ਸੀ।
ਹਾਂਜੀ। ਜੀ।
ਕੁੱਟ ਖਾਣੀ ਉਹਦੇ ਲਈ ਇੱਕ ਸਦਮਾ ਹੁੰਦਾ ਸੀ।
ਹੂੰ।
ਐਨ ਜੇ ਉਹ ਦਾਦੀ ਮਿਲਾ ਉਹਨੂੰ ਜਦ ਛਾਤੀ ਨਾਲ ਲਾ ਲੈਂਦੇ ਸੀ, ਦਾਦਾ ਛਾਤੀ ਨਾਲ ਲਾ ਲੈਂਦਾ ਸੀ, ਤੇ ਉਹਦੇ ਲਈ ਰਿਲੈਕਸਿੰਗ ਪੁਆਇੰਟ ਹੁੰਦਾ ਸੀ। ਜਾਂ ਚਾਚੇ ਨੇ ਲਾ ਲਿਆ, ਤਾਏ ਨੇ ਲਾ ਲਿਆ, ਤਾਈ ਨੇ ਲਾ ਲਿਆ, ਤਾਂ ਉਹਦੇ ਲਈ, ਜਾਂ ਵੱਡੇ ਭੈਣ ਭਰਾ ਨੇ ਲਾ ਲਿਆ, ਤੇ ਉੱਥੇ ਜਾ ਕੇ ਆਪਣੇ ਆਪ ਨੂੰ ਉਹ ਜਿਹੜਾ ਇੱਕ ਇੱਕ ਵਾਰੀ ਤੁਸੀਂ ਬ੍ਰੇਨ ਨੂੰ ਗਰਮ ਕਰਤਾ, ਦਿਮਾਗ ਨੂੰ ਇੱਕ ਵਾਰੀ ਦਿਮਾਗ ਨੂੰ ਇੱਕ ਹਾਈਪਰ ਕਰ ਲਿਆ, ਉਸ ਨੂੰ ਕੂਲ ਡਾਊਨ ਕਰਨ ਵਾਸਤੇ ਉਹਦੇ ਉਹ ਰਿਸੋਰਸ ਪੁਆਇੰਟ ਬਣ ਜਾਂਦੇ ਸੀ।
ਜੀ। ਜੀ ਜੀ।
ਹੁਣ ਜਿਹੜੀਆਂ ਇੱਕ ਤਾਂ ਨਿਊਕਲੀਅਰ ਫੈਮਲੀਜ਼ ਨੇ, ਇਹ ਵੀ ਇੱਕ ਫੈਕਟਰ ਹੈ, ਔਰ ਇੱਕ ਹੈ ਕਿ ਅਸੀਂ ਸਟਿਮੂਲੇਟ ਤਾਂ ਦਿਨ ਰਾਤ ਕਰੀ ਜਾ ਰਹੇ ਹਾਂ, ਟੀਵੀ ਤੇ ਦੇਖ ਲਿਆ ਬੱਚੇ ਨੂੰ ਕੰਪੇਅਰ ਕਰ ਲਿਆ, ਜਾਂ ਅੜੋਸ ਪੜੋਸ ਦੇ ਬੱਚੇ ਨਾਲ ਕੰਪੇਅਰ ਕਰ ਲਿਆ, ਕਲਾਸ ਦੇ ਬੱਚੇ ਨਾਲ ਕੰਪੇਅਰ ਕਰ ਲਿਆ, ਜਾਂ ਐਵੇਂ ਹੀ ਨੱਬੇ ਵਾਲੀ ਸੂਈ ਦਿਮਾਗ ਤੇ ਚੜਾ ਰੱਖੀ ਹੈਗੀ ਆ ਵੀ ਤੇਰੇ ਨੱਬੇ ਪਰਸੈਂਟ ਤੋਂ ਦਿਮਾਗ ਘੱਟ ਨਹੀਂ ਹੋਣੇ ਚਾਹੀਦੇ ਮਾਰਕਸ।
ਹਾਂਜੀ। ਹੂੰ।
ਅਗਾਂਹ ਸਕੂਲ ਜਿਹੜੇ ਟੀਚਰ ਹੈ ਉਹਨਾਂ ਨੇ ਵੀ ਸੂਈ ਚੜਾ ਰੱਖੀ ਹੈ, ਉਹਨਾਂ ਨੇ ਵੀ ਸੈਕਸ਼ਨ ਸਪੈਸ਼ਲ ਬਣਾਏ ਹੋਏ ਆ, ਗੋਲਡਨ ਰੋਜ਼ ਸਾਰੇ, ਹਨਾ, ਵੀ ਤੂੰ ਹੇਠਲੇ ਸੈਕਸ਼ਨ 'ਚ ਨਾ ਚਲਾ ਜਾਵੇਂ ਕਿਤੇ।
ਜੀ ਜੀ।
ਤਾਂ ਇਹ ਸਾਰੇ ਕੰਬੀਨੇਸ਼ਨ ਫੈਕਟਰ ਜਿਹੜਾ ਹੈ ਤਾਂ ਬੱਚਾ ਹੀ ਨਾ, ਬੱਚਾ ਇਹਦੀ ਗਰੋਇੰਗ ਫੈਕਟਰ 'ਚ ਉਹਨੇ ਇਨਵਾਇਰਮੈਂਟ ਤੋਂ ਸਾਰੀਆਂ ਚੀਜ਼ਾਂ ਸਿੱਖਣੀਆਂ, ਲੇਕਿਨ ਉਸ ਨੂੰ ਤੁੰਨ ਕੇ ਜਦੋਂ ਤੁਸੀਂ ਰੱਖਿਆ ਹੋਇਆ, ਚਾਰੇ ਪਾਸੇ ਤੁੰਨ ਕੇ ਰੱਖਿਆ ਹੋਇਆ ਜਦੋਂ ਤੁਸੀਂ ਉਸ ਨੂੰ, ਤਾਂ ਉਹਦੇ ਨਾਲ ਕੀ ਹੋਊਗਾ ਕਿ ਉਹਦੇ ਅਲਟੀਮੇਟਲੀ ਉਹਦੇ ਨੇਚਰ ਜਿਹੜਾ, ਉਹਦੀ ਫਰਸਟ੍ਰੇਸ਼ਨ ਜਿਹੜੀ ਹੈ ਉਹ ਬਣ ਜੂਗੀ। ਦੋ ਤਿੰਨ ਤਰ੍ਹਾਂ ਦੇ ਸੁਭਾਅ ਬਣਨਗੇ ਬੱਚੇ, ਜਾਂ ਤਾਂ ਇੰਟਰੋਵਰਟ ਹੋ ਜਾਊਗਾ, ਜਦੋਂ ਆਪਣੇ ਆਪ ਨੂੰ ਜਮਾਂ ਹੀ ਕਲੋਜ਼ ਕਰ ਜੂਗਾ, ਉਹ ਕਿਸੇ ਨਾਲ ਬਾਹਲੀ ਗੱਲ ਨਹੀਂ, ਘੁਲਣਾ ਮਿਲਣਾ ਨਹੀਂ ਚਾਹੂਗਾ।
ਜੀ। ਹੂੰ।
ਦੂਸਰਾ ਉਹ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਊਗਾ ਜੇ ਤੁਸੀਂ ਬਾਲੇ ਵਾਲਾ ਕਰੋਗੇ ਤਾਂ। ਤੀਸਰਾ ਉਹ ਫਿਰ ਤੁਹਾਨੂੰ ਇਗਨੋਰ ਕਰਨਾ ਸ਼ੁਰੂ ਕਰ ਜੂਗਾ। ਹੁਣ ਇਸ ਤੋਂ ਪਹਿਲਾਂ ਜਿਹੜੇ ਬਹੁਤ ਸਾਰੇ ਡਾਕਟਰਸ ਜਿਹੜੇ ਆ ਜਾਂ ਬਹੁਤ ਸਾਰੀ ਸਾਡੀ ਮੈਡੀਕਲ ਸਾਇੰਸਿਸ ਵਿੱਚ ਵੀ ਅਸੀਂ ਉਸ ਚੀਜ਼ ਨੂੰ ਕੰਸੀਡਰ ਨਹੀਂ ਕਰਦੇ। ਅਗਰ ਡਿਊਰਿੰਗ ਪ੍ਰੈਗਨੈਂਸੀ ਅਗਰ ਮਦਰ ਸਟ੍ਰੈਸ ਦੇ ਵਿੱਚ ਆ, ਤਾਂ ਡੈਫੀਨਿਟਲੀ ਕੋਰਟੀਸੋਲ ਲੈਵਲਸ ਉਹ ਵਧੇ ਰਹਿਣਗੇ, ਉਹਦੇ ਅੰਦਰ ਹਾਰਮੋਨ ਜਿਹੜੇ ਆ, ਸਟ੍ਰੈਸ ਹਾਰਮੋਨ ਜਿਹੜੇ ਆ, ਉਹ ਵਧੇ ਰਹਿਣਗੇ।
ਜੀ। ਜੀ।
ਉਹ ਜਦੋਂ ਵਧੇ ਰਹਿਣਗੇ ਤਾਂ ਉਹਦੇ ਮਾਂ ਦੇ ਗਰਭ 'ਚ ਜਿਹੜਾ ਬੱਚਾ ਪਲ ਰਿਹਾ ਹੁੰਦਾ ਤੇ ਉਹਦੇ ਅੰਦਰ ਵੀ ਉਹ ਸੇਮ ਇਫੈਕਟ ਉਹਦੇ 'ਚ ਆਉਂਦਾ ਜਾਊਗਾ। ਉਹਦੇ 'ਚ ਹੈ ਤਾਂ ਗਰਭ ਦੇ ਅੰਦਰ ਹੀ ਨਾ, ਉਹ ਸਰੀਰ ਦੇ ਅੰਦਰ ਹੀ ਸਰੀਰ ਹੈਗਾ, ਤਾਂ ਸੇਮ ਇਫੈਕਟ ਉਹਦੇ 'ਚ ਆਊਗਾ।
ਹੂੰ ਜੀ।
ਤਾਂ ਉਹ ਉਹ ਫਿਰ ਜਦੋਂ ਬੱਚਾ ਜਿਹੜਾ ਡਿਵੈਲਪ ਹੋ ਰਿਹਾ ਹੋਊਗਾ, ਜਦੋਂ ਉਹ ਡਿਵੈਲਪ ਡਿਵੈਲਪਮੈਂਟ ਦੇ ਵਿੱਚ ਵੀ ਉਹਦੇ 'ਚ ਉਹ ਰੁਕਾਵਟ ਆਉਂਦੀ ਹੈਗੀ। ਜਿਹੜਾ ਅਸੀਂ ਐਨਵਾਇਰਮੈਂਟ ਜਿਹੜਾ ਹੈ ਉਹਨੂੰ ਕੰਸੀਡਰ ਨਹੀਂ ਕਰ ਰਹੇ।
ਜੀ। ਹੂੰ
ਤੇ ਇਸ ਧਰਤੀ ਦੇ ਉੱਤੇ ਹੁਣ ਹਰ ਸਾਲ ਮੈਨ ਮੇਡ ਅੱਸੀ ਹਜ਼ਾਰ ਤੋਂ ਜ਼ਿਆਦਾ ਕੈਮੀਕਲ ਡਿੱਗ ਰਹੇ ਆ, ਉਹ ਕਿਸੇ ਨਾ ਅਸਿੱਧੇ ਅਸਿੱਧੇ ਰੂਪ 'ਚ ਸਾਡੇ ਅੰਦਰ ਸ਼ਾਮਿਲ ਹੋ ਰਹੇ ਹੈਗੇ, ਰਾਈਟ।
ਜੀ। ਕੈਮੀਕਲ ਕਿੱਦਾਂ ਕਿੱਦਾਂ ਦੇ ਨੇ?
ਕੈਮੀਕਲ ਸਭ ਤੋਂ ਜ਼ਿਆਦਾ ਤਾਂ ਫੂਡ ਇੰਡਸਟਰੀ ਹੈ ਇਹਦੇ ਲਈ, ਗਰੋਇੰਗ ਤੋਂ ਲੈ ਕੇ, ਜਾਣੀ ਖੇਤ ਤੋਂ ਲੈ ਕੇ ਪ੍ਰੋਸੈਸਿੰਗ ਤੱਕ।
ਜੀ। ਹਾਂਜੀ।
ਦੂਸਰਾ ਜਿਹੜੀ ਓਵਰਆਲ ਹਰ ਚੀਜ਼ ਦੇ ਵਿੱਚ ਸਾਡੀ ਡਾਈਂਗ ਹੋ ਗਈ, ਸਾਡੇ ਕੱਪੜੇ ਹੋ ਗਏ, ਕਲਰਫੁਲ ਕੱਪੜੇ ਹੋ ਗਏ, ਸੋਪਸ ਹੋ ਗਈਆਂ, ਕੋਸਮੈਟਿਕਸ ਹੋ ਗਿਆ, ਮਲਟੀਪਲ ਫੈਕਟਰਸ ਨੇ। ਮਤਲਬ ਜਿਹੜੇ ਸੋਪਸ ਤੋਂ ਲੈ ਕੇ ਜਿਹੜੀ ਚੀਜ਼ ਮੈਂ ਅਕਸਰ ਇਹ ਕਹਿੰਦਾ ਹੁੰਦਾ, ਜਿਹੜੀ ਤੁਸੀਂ ਖਾ ਨਹੀਂ ਸਕਦੇ, ਜਿਹੜੀ ਚੀਜ਼ ਉਹ ਸਰੀਰ ਤੇ ਕਿਵੇਂ ਲਗਾ ਸਕਦੇ ਹੋ?
ਜੀ ਜੀ।
ਹਾਲਾਂਕਿ ਕੱਪੜੇ ਵੀ ਇੱਥੋਂ ਤੱਕ ਮੰਨਿਆ ਜਾਂਦਾ ਵੀ ਜਿਹੜੇ ਡਾਰਕ ਕਲਰ ਦੇ ਕੱਪੜੇ ਪਾਉਣੇ, ਉਹ ਵੀ ਕਿਤੇ ਨਾ ਕਿਤੇ ਜਾ ਕੇ ਤੁਹਾਡੇ ਅੰਦਰ ਅਬਜ਼ੌਰਬ ਹੁੰਦੇ ਨੇ। ਸਕਿਨ ਜਿਹੜੀ ਆ ਉਹ ਬਰੀਥ ਕਰਦੀ ਹੈ ਤੁਹਾਡੀ ਸਕਿਨ ਪੋਰਸ।
ਕੱਪੜਿਆਂ ਨੂੰ ਵੀ।
ਹਾਂ, ਨਹੀਂ, ਸਕਿਨ ਪੋਰਸ ਬਰੀਥ ਕਰਦੇ ਆ। ਤੁਸੀਂ ਨਦੀ 'ਚ ਨਹਾ ਰਹੇ ਹੋ, ਰਾਈਟ, ਤੇ ਲਗਾਤਾਰ ਨਹਾਈ ਜਾ ਰਹੇ ਹੋ, ਤੁਹਾਨੂੰ ਪਿਆਸ ਨਹੀਂ ਲੱਗਦੀ, ਨਾਲ ਪਾਣੀ ਨਹੀਂ ਪੀਂਦੇ ਤੁਸੀਂ, ਕਿਉਂਕਿ ਸਕਿਨ ਦੇ ਜ਼ਰੀਏ ਉਹ ਹਾਈਡਰੇਟ ਰਹਿੰਦੀ ਹੈ, ਬੋਡੀ ਸਾਡੀ ਹਾਈਡਰੇਟਡ ਰਹੂਗੀ। ਸੇਮ is ਉਹ ਸਾਰੇ ਸਾਡੀ ਡਾਈਟ 'ਚ ਸ਼ਾਮਿਲ ਹੋਈ ਜਾਂਦੇ ਆ, ਸਿੱਧੇ ਅਸਿੱਧੇ ਰੂਪ 'ਚ ਸਾਡੇ ਅੰਦਰ ਜਾਈ ਜਾਂਦੇ ਆ। ਤੇ ਸਾਡੇ ਜਿਹੜੇ ਕੈ- ਸਰੀਰ ਦੀ ਜਿਹੜੀ ਬਾਇਓਕੈਮਿਸਟਰੀ ਆ, ਉਹ ਬਹੁਤ ਹੀ, ਉਹਨੂੰ ਜੇ ਤੁਸੀਂ ਪੜ੍ਹਨਾ ਸ਼ੁਰੂ ਕਰਦੇ ਹੋ, ਸਟੱਡੀ ਕਰਨਾ ਸ਼ੁਰੂ ਕਰਦੇ ਹੋ, ਤਾਂ ਇੰਨੀ ਕੰਪਲੈਕਸ ਹੈ ਕਿ ਦੇਖ ਕੇ ਇਹ ਕਹਿਣ ਮੱਲੋ ਮੱਲੀ ਮੂੰਹ ਚ ਆ ਜਾਂਦਾ ਵੀ ਯਾਰ ਕਿਆ ਕੁਦਰਤ ਨੇ ਇਹਦਾ ਖੇਲ ਰਚਾਇਆ ਹੈ ਨਾ ਸਿਸਟਮ ਦਾ, ਵੀ ਇੱਕ ਸੈਕਿੰਡ ਦੇ ਵਿੱਚ ਬਾਰਾਂ ਟ੍ਰਿਲੀਅਨ ਵਾਰ ਬੋਡੀ ਦਾ ਕੈਮੀਕਲ ਰਿਐਕਸ਼ਨ ਹੋਣਾ ਹੈ, ਔਰ ਉਹਦੇ ਵਿੱਚ ਵੀ ਬਾਰਾਂ ਨਾਲ ਬਾਰਾਂ ਜ਼ੀਰੋ ਲਾ ਲਓ, ਇੰਨੇ ਬਾਰਾਂ ਟ੍ਰਿਲੀਅਨ ਬਣਨੀ ਹੈ, ਇੰਨੇ ਵਾਰ ਕੈਮੀਕਲ ਦੇ ਰਿਐਕਸ਼ਨਸ ਹੁੰਦੇ ਨੇ।
ਜੀ।
ਉਹਦੇ ਮੁਤਾਬਕ ਅਸੀਂ ਅੱਖਾਂ ਝਪਕਦੇ ਹਾਂ, ਉਹਦੇ ਮੁਤਾਬਕ ਅਸੀਂ ਬੋਲਦੇ ਹਾਂ, ਉਹਦੇ ਮੁਤਾਬਕ ਸੋਚਦੇ ਹਾਂ, ਉਹਦੇ ਮੁਤਾਬਕ ਅਸੀਂ ਡਿਸੀਜਨ ਲੈਂਦੇ ਹਾਂ।
ਹੂੰ।
ਹੁਣ ਉਹਦੇ ਵਿੱਚ ਜਦੋਂ ਬਾਹਰੋਂ ਕੈਮੀਕਲਸ ਆਣੇ ਸ਼ੁਰੂ ਹੋ ਜਾਂਦੇ ਆ, ਇੰਟਰਫੇਅਰ ਕਰਦੇ, ਤੇ ਬੋਡੀ ਦੇ ਵਿੱਚ ਉਹ ਵੀ ਪ੍ਰੋਸੈਸ ਹੋਣੇ ਸ਼ੁਰੂ ਹੋ ਜਾਂਦੇ ਆ। ਲੇਕਿਨ ਬੋਡੀ ਤਾਂ ਬੜੀ ਪਿਓਰ ਫਾਰਮ 'ਚ ਜਾਂਦੀ ਹੈ ਤੇ ਉਹਨੂੰ ਪ੍ਰੋਸੈਸ ਕਰਦੀ ਹੈਗੀ ਆ, ਉਹ ਪ੍ਰੋਸੈਸ ਨਹੀਂ ਕਰ ਸਕਦੀ, ਔਰ ਅਲਟੀਮੇਟਲੀ ਫਿਰ ਉਹ ਕਿਸੇ ਨਾ ਕਿਸੇ ਬਿਮਾਰੀ ਦੇ ਰੂਪ 'ਚ ਆਉਂਦੀ ਹੈ, ਕਿਸੇ ਨਾ ਕਿਸੇ ਐਗਰੈਸ਼ਨ ਦੇ ਰੂਪ 'ਚ ਆਊਗੀ ਆਊਗੀ।